ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆ ਆਪਣੇ ਚੈਨਲ Wahla dairy farm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ 8, 7, 8 ਨਗ। ਤੇ ਚਲੋ ਪਸ਼ੂ ਤੇ ਪਾਉਣੇ ਸੀ ਬਾਈ ਨੇ 10 12, ਤੇ ਥੋੜਾ ਜਿਹਾ ਅਸੀਂ ਅੱਜ ਸ਼ਹੀਦਾਂ ਸਾਹਿਬ ਚੱਲ ਗਏ ਮੱਥਾ ਟੇਕਣ, ਇਸ ਕਰਕੇ ਤਿੰਨ ਚਾਰ ਬਾਈ ਨੇ ਸੀਟ ਕਰਤੇ ਆ ਤੇ ਮੰਡੀ ਵਾਲਾ ਹੀ ਮਾਹੌਲ ਬਣਾਇਆ ਪਿਆ ਵਾ। ਤੇ ਆਪਾਂ ਪਹੁੰਚੇ ਆ ਵੀਰ ਬਗੀਚੇ ਸਿੰਘ ਹੋਣਾਂ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ, ਰੌਣਕਾਂ ਲਾਈਆਂ ਪਈਆਂ ਵਾ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ ਭਾਈ, ਸਤਿ ਸ਼੍ਰੀ ਅਕਾਲ। ਕੀ ਹਾਲ ਜੀ?
ਵਧੀਆ ਜੀ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਬਸ ਚੜ੍ਹਦੀ ਕਲਾ ਜੀ, ਠੀਕ ਠਾਕ ਜੀ।
ਬਾਬਾ ਦੀਪ ਸਿੰਘ ਚੜ੍ਹਦੀਆਂ ਕਲਾ ਜੀ ਰੱਖੇ।
ਹਾਂਜੀ, ਹਾਂਜੀ, ਹਾਂਜੀ।
ਤੇ ਪੂਰਾ ਬਣਾਇਆ ਮੰਡੀ ਵਾਲਾ ਮਾਹੌਲ ਚੌਲ।
ਹਾਂਜੀ ਭਾਜੀ, ਉਹ ਤੁਸੀਂ ਫਿਰ ਬਾਬੇ ਸ਼ਹੀਦਾਂ ਸਾਹਿਬ ਚਲ ਗਏ ਹੋ।
ਹਾਂਜੀ।
ਤੇ ਕੰਮ ਲੇਟ ਹੋ ਗਿਆ, ਤਿੰਨ ਮਈਆਂ ਹੁਣੇ ਹੀ ਗਈਆਂ ਏ।
ਠੀਕ ਹੈ, ਠੀਕ ਹੈ। ਆਹੋ, ਤੁਸੀਂ ਦੱਸਣ ਦੇ ਵੀ 10 12 ਪਾਉਣੇ ਆਪਾਂ ਪਸ਼ੂ।
ਨਹੀਂ ਤੁਹਾਨੂੰ ਉੱਥੇ ਗੱਡੀ ਰਾਹ 'ਚ।
ਹਾਂ, ਰਾਹ 'ਚ ਜਾਂਦਿਆਂ ਮਿਲੀ।
ਹਾਂ, ਤਿੰਨ ਵਿਕ ਗਈਆਂ ਸੀ।
ਹਾਂਜੀ, ਮੈਂ ਤੇ ਚਲੋ ਬਥੇਰਾ ਚਲੋ ਖਿੱਚ ਗਿਆ, ਥੋੜਾ ਜਿਹਾ ਲੇਟ ਹੋ ਗਿਆ।
ਹਾਂਜੀ, ਹਾਂਜੀ, ਹਾਂਜੀ।
ਤੇ ਇਸ ਕਰਕੇ ਚਲੋ ਕੋਈ ਗੱਲ ਨਹੀਂ।
ਹਾਂਜੀ।
ਤੇ ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ ਹਾਂ।
ਨਾਮ ਭਾਜੀ ਮੇਰਾ ਬਗੀਚਾ ਸਿੰਘ ਜੇ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ?
ਫੋਨ ਨੰਬਰ ਆਪਣਾ 90417 96783 ਭਾਜੀ।
ਠੀਕ ਹੈ ਜੀ। ਤੇ ਨਗੀਨਾ ਦਿਖਾਉਣਾ ਆਪਾਂ ਜਿਹੜਾ ਕੱਲ ਛਡਾਇਆ ਸੀ?
ਹਾਂ ਭਾਜੀ, ਜ਼ਰੂਰ ਵਿਖਾਵਾਂਗੇ ਕਿ।
ਠੀਕ ਹੈ, ਲਓ ਬਾਈ ਨੇ ਬਹੁਤ ਹੀ ਚੰਗਾ ਕੰਮ ਕੀਤਾ ਸੀ, ਕੱਲ ਆਪਾਂ ਵੀਡੀਓ ਵੀ ਪਾਈ ਆ।
ਹਾਂਜੀ।
ਤੇ ਸਾਰੇ ਭਰਾਵਾਂ ਅਗਾੜੀ ਹੱਥ ਜੋੜ ਕੇ ਬੇਨਤੀ ਹੈ, ਵੱਧ ਤੋਂ ਵੱਧ ਪਹੁੰਚਿਆ ਕਰੋ।
ਆਉਣ ਡੇ ਵੀਰਾਂ ਦੇ ਵੀ ਬਹੁਤ ਵਧੀਆ ਕੀਤਾ ਏ।
ਹਾਂਜੀ, ਹਾਂਜੀ।
ਸਾਡੀ ਤਾਂ ਹੱਥ ਜੋੜ ਕੇ ਬੇਨਤੀ ਵੀ ਸਾਰੇ ਭਰਾ ਆਇਆ ਕਰਨ।
ਨਹੀਂ ਸਾਰੇ ਚਲੋ ਹਨਾ, ਜਿੰਨੇ ਵਪਾਰੀ ਭਰਾ ਵਾ, ਇੱਕ ਇੱਕ ਹੀ ਛਡਾ ਲਿਆ ਕਰਨ।
ਇੱਕ ਇੱਕ ਹੀ ਛਡਾ ਲਿਆ ਕਰਨ।
ਜ਼ਿਆਦੀਆਂ ਨਹੀਂ ਕਹਿੰਦੇ ਆਪਾਂ।
ਵੇਖ ਲਓ ਭਾਜੀ, ਚਲੋ ਕਹਿਣਾ ਨਹੀਂ ਚਾਹੀਦਾ, ਵੇਖ ਲਓ ਹੀਰੇ ਲੋਕਾਂ ਨੇ ਦੇ ਦਿੱਤੇ ਹਨਾ।
ਹੀਰੇ, ਹੀਰੇ, ਇਹ ਸਹੀ ਗੱਲ ਆ।
ਕਿ ਨਹੀਂ?
ਬਿਲਕੁਲ, ਉਹ ਆਪਣੀ ਗਲਤੀ ਆ।
ਉਹ ਆਪਣੀ ਗਲਤੀ ਆ।
ਆਪਾਂ ਕਿਉਂ ਵੇਚਦੇ ਹਾਂ ਉਹਨਾਂ ਨੂੰ, ਤਾਂ ਆਪਣਾ 2000 ਘੱਟ ਵੱਟ ਲਓ, ਘਰ ਵਾਲੇ ਲੈਂਦੇ ਰਹੋ।
ਕੱਲ ਆਪਾਂ ਤਿੰਨ, ਇਹ ਦੋ ਤੇ ਸਿੱਧੀਆਂ ਉੱਥੋਂ ਘੱਲਤੀਆਂ ਸੀ ਲੱਦ ਕੇ।
ਹਾਂਜੀ, ਹਾਂਜੀ।
ਕੱਟੀਆਂ।
ਬਿਲਕੁਲ, ਬਿਲਕੁਲ। ਹਾਂ, ਤੇ ਚਾਰ ਚਾਰ ਲਈਆਂ ਸੀਗੇ।
ਚਾਰ ਭਲਾਈਆਂ। ਹਾਂ। ਇੱਕ ਉਹ ਵੀ ਘੱਲਤੀ ਜਿਹੜੀ ਆਪਾਂ ਲਈ ਕੱਟੀ, ਉਹ ਘਮਾਣੀ ਘੱਲਤੀ ਆ।
ਠੀਕ ਹੈ, ਜਿਹੜੀ ਭੋਡੀ ਸੀ।
ਹਾਂ, ਭੋਡੀ।
ਉਹ ਬੜੀ ਚੰਗੀ ਹੈ ਨਾ।
ਤੇ ਇਹ ਮੈਂ ਮੀਣੀ ਸਪੈਸ਼ਲ ਲਿਆਂਦੀ ਘਰ।
ਅੱਛਾ ਜੀ।
ਵੀ ਵੇਖ ਜੂ ਠੀਕ ਆ, ਨਹੀਂ ਤੇ ਫਿਰ ਆਪਾਂ
ਘਰ ਸਾਂਭ ਕੇ ਸਾਂਭਣ ਵਾਲੀ ਆ ਇਹ, ਸਾਂਭਣ ਵਾਲੀ ਆ।
ਆਪਣੇ ਕੋਲ ਅੱਗੇ ਵੀ ਮੀਣੀ ਕੱਟੀ ਬਹੁਤ ਚੰਗੀ ਆ।
ਠੀਕ ਹੈ, ਠੀਕ ਹੈ। ਲਓ ਜੀ, ਮੀਣੀਆਂ ਦਾ ਸ਼ੌਕੀਨ ਆ ਵੀਰ, ਤੇ ਦੋ ਇਹਨਾਂ ਨੇ ਬੱਧੀਆਂ ਵੀਰ ਨੇ। ਹਾਂਜੀ। ਤੇ ਆਪਾਂ ਅੱਜ ਛੇ ਤੇ ਸੱਤ ਨਗ ਦਿਖਾਉਣੇ। ਕਿੱਧਰੋਂ ਕਰੀਏ ਸ਼ੁਰੂਆਤ ਜੀ?
ਵੇਖ ਲਓ, ਤੋਕੜ ਗੱਬਣ ਤੋਂ ਕਰਨੀ, ਉੱਤੋਂ ਕਰ ਲਓ, ਇੱਧਰੋਂ ਇੱਥੋਂ ਕਰ ਲਓ, ਇਹ ਢੁਕੀਆਂ ਮਈਆਂ।
ਠੀਕ ਆ।
ਮਾਲ ਸਾਰਾ ਹੀ ਸੂਣ ਵਾਲਾ ਹੈ।
ਲਓ ਜੀ, ਤੋਕੜਾਂ ਗੱਬਣਾਂ ਤੇ ਗੱਬਣਾਂ ਤਿਆਰ ਤੇ ਸੱਜਰਾਂ ਵੀ ਦਿਖਾਉਣੀਆਂ ਆਪਾਂ।
ਹੈਗੀਆਂ, ਹਾਂਜੀ।
ਠੀਕ ਆ ਜੀ।
ਇੱਥੋਂ ਕਰੋ।
ਲਓ ਜੀ, ਪਹਿਲੇ ਨੰਬਰ ਤੇ ਆ ਗਈ। ਦੱਸਿਓ ਭਾਜੀ ਇਹਦੇ ਬਾਰੇ ਫਿਰ।
ਵੀਰ ਜੀ, ਇਹ ਝੋਟਾ, ਇਹ ਸਾਰਾ ਮਾਲ ਆ ਕਿਸੇ ਨੂੰ ਵੇਖ ਲਓ, ਉਤਰਾ ਜਿਸ ਤਰ੍ਹਾਂ ਝੱਬੂ ਆਏ ਉਸੇ।
ਵੇਲ ਵੂਲ ਬੜੀ ਚੰਗੀ ਹੈ ਨਾ ਇਹਦੀ। ਲਓ ਜੀ, ਮੰਜਾ ਡਹਿਣ ਵਾਲਾ ਹਿਸਾਬ ਕਿਤਾਬ ਆ।
ਵੀਰ ਜੀ, ਇਹ ਵੀ ਦੂਜਾ ਤੀਜਾ ਸੂਆ ਜੇ ਝੋਟੀ।
ਅੱਛਾ ਜੀ।
ਠੀਕ ਆ।
ਠੀਕ ਆ।
ਪਹਿਲੇ ਸੂਏ ਦਾ 11-12 ਕਿਲੋ ਦਾ ਰਿਕਾਰਡ ਜੀ।
ਅੱਛਾ ਜੀ।
ਤੇ ਬਾਕੀ ਵੇਖ ਲਓ, ਐ ਪਲੀ ਜੁੜੀ ਪੂਰੀ।
ਨਹੀਂ, ਰਾਜੀ ਆ, ਸਾਂਭੀ ਬੜੀ ਆ। ਲਓ ਵੀ ਭਰਾਓ, ਚੈੱਕ ਕਰ ਸਕਦੇ ਜੇ, ਪਿੱਠ ਪੁੜਾ ਜਿਹੜਾ ਬਹੁਤ ਹੀ ਚੰਗਾ ਵਾ ਤੇ ਜੈਡ ਬਲੈਕ ਆ। ਤੇ ਕਿੰਨਾ ਟਾਈਮ ਖੜਦੀ ਭਾਜੀ ਇਹਦੇ?
ਵੀਰ ਜੀ ਦਾ ਹਫਤਾ ਹੈਗਾ ਜੀ।
ਅੱਛਾ ਜੀ।
ਹਾਂ, ਇਹਦਾ ਹਫਤਾ 10 ਵੀ ਖੜ ਸਕਦੀ ਝੋਟੀ।
ਠੀਕ ਆ ਜੀ, 10 ਦਿਨ ਮੰਨ ਕੇ ਕੋਈ ਭਰਾ ਖੜੇ। ਢਿੱਲਾਂ ਢੁੱਲਾਂ ਜਿਹੜੀਆਂ ਚੱਡੇ ਦੇ ਕਾਫੀ ਆ।
ਮਾਲ ਬਾਹਰ ਹੁਣ ਖਿੱਚ ਬੜੀ ਹੋ ਗਈ ਮਾਲ ਦੀ, ਮਿਲਦਾ ਨਹੀਂ ਆ।
ਹਾਂਜੀ, ਹਾਂਜੀ।
ਇਸੇ ਕਰਕੇ ਕੱਚਾ ਪੱਕਾ ਮਾਲ ਫੜਨਾ ਪੈਂਦਾ ਹੁਣ।
ਠੀਕ ਆ, ਠੀਕ ਆ।
ਇਹ ਵੀ ਜਿੰਨੇ ਦਿਨਾਂ ਨੂੰ ਸੂਣੀ ਆ ਝੋਟੀ।
ਬਿਲਕੁਲ, ਬਿਲਕੁਲ ਜੀ, ਚੱਡਾ ਜਿਹੜਾ ਬਹੁਤ ਹੀ ਚੰਗਾ ਬਣਾ ਜਾਣਾ ਕਰਮ ਵਾਲੀ ਨੇ, ਐਨ HF ਗਾਂ ਵਰਗਾ ਹੀ।
ਵੀਰ, ਕੱਦ ਵੇਖ ਝੋਟੀ ਯਾਰ।
ਤੇ ਕੱਦ ਕੁੱਦ ਵੀ ਚੰਗਾ ਵਾ ਤੇ ਸਾਂਭੀ ਵੀ ਚਲੋ ਚੰਗੀ ਆ, ਕਿਸੇ ਰੀਝ ਨਾਲ ਸਾਂਭੀ ਆ। ਤੇ ਥਣ ਵੀ ਜਿਹੜਾ ਗਿੱਠੋਂ ਬਾਹਰ ਲੱਗਾ ਪਿਆ ਵਾ ਤੇ ਵੇਲ ਵੂਲ ਵੀ ਤੁਸੀਂ ਚੈੱਕ ਕਰ ਸਕਦੇ ਜੇ, ਬਹੁਤ ਹੀ ਜ਼ਿਆਦਾ ਚੰਗੀ ਹੈਗੀ ਆ। ਤੇ ਕਿੰਨਾ ਕੁ ਬਾਈ ਐਤਕੀ ਭਰ ਜੂਗੀ?
ਭਾਈ ਗੁਰੂ ਰਾਮਦਾਸ ਕਿਰਪਾ ਕਰੇ, 13-14 ਕਿਲੋ ਝੋਟੀ ਦੁੱਧ ਭਰੂਗੀ।
ਠੀਕ ਆ, ਲਓ ਜੀ, 13-14 ਲੀਟਰ ਦੁੱਧ ਭਰੂਗੀ।
ਅਜੇ ਗੂੰਦ ਆਉਣ ਡਈ ਥਣਾ ਜੱਗੇ ਵੀਰ।
ਤੇ ਚੱਡੇ ਦੇ ਨਾੜਾਂ ਨੂੜਾਂ ਵੀ ਜਿਹੜੀਆਂ ਬਹੁਤ ਹੀ ਚੰਗੀਆਂ ਆ ਗਈਆਂ, ਦਿਖਾਉਂਦੇ ਆਪਾਂ ਲਾਗੇ ਤੋਂ। ਤੇ ਢਿੱਲਾਂ ਤੁਸੀਂ ਵੇਖ ਸਕਦੇ ਜੇ ਕਾਫੀ ਆ।
ਹਾਂਜੀ, ਬਣਦੀ ਬਹੁਤ ਜ਼ਿਆਦੀ ਆ, ਵਲੈਤਨ ਗਾਵਾਂ ਵਾਂਗੂ ਬਣੂਗੀ।
ਅੱਛਾ ਜੀ, ਠੀਕ ਆ, ਠੀਕ ਆ।
ਹਾਂਜੀ
ਲਓ ਬਾਈ ਕਹਿੰਦਾ ਕਿ ਵਲੈਤਨ ਗਾਵਾਂ ਵਾਂਗੂ ਬਣੂਗੀ ਤੇ ਚੱਡਾ ਤੁਸੀਂ ਚੈੱਕ ਕਰ ਸਕਦੇ ਜੇ। ਤੇ ਬਾਕੀ ਥਣ ਥੁਣ ਵੇਖ ਸਕਦੇ ਜੇ, ਵਿਰਲ ਤੇ ਲੱਗਾ ਐਨ ਗਿੱਠ ਗਿੱਠ ਤੇ ਹੀ। ਤੇ ਇੱਧਰਲੀ ਸਾਈਡ ਤੋਂ ਵੀ ਦਿਖਾਉਂਦੇ ਆ। ਲਓ ਜੀ, ਨਾੜਾਂ ਜਿਹੜੀਆਂ ਦੋਵਾਂ ਪਾਸੇ ਦੇ ਆ ਗਈਆਂ ਵਾ ਤੇ ਦੁੱਧ ਵਾਲੇ ਪਸ਼ੂ ਦੀਆਂ ਨਿਸ਼ਾਨੀਆਂ ਹੁੰਦੀਆਂ ਵਾ।
ਹਾਂਜੀ।
ਕੀ ਮੁੱਲ ਕਰਨਾ ਭਾਜੀ?
ਵੀਰ ਜੀ, ਆਪਾਂ 10 ਦਿਨਾਂ ਦੀ ਸਾਂਭ ਛੱਡ ਕੇ ਦੇ ਦੇਣੀ ਆ, ਕਿਉਂਕਿ 10 ਦਿਨਾਂ ਨੂੰ ਬਾਜ਼ਾਰ ਹੋਰ ਵੱਧ ਜਾਣਾ ਹੈ।
ਬਿਲਕੁਲ ਬਿਲਕੁਲ। ਹਾਂਜੀ।
ਮੁੱਲ ਇਹਦਾ 90 ਜੀ ਤੇ 85 ਦੀ ਦੇ ਦਾਂਗੇ ਭਾਜੀ।
ਅੱਛਾ ਜੀ, ਕਰ ਦਈਏ ਜੈਸ ਨੂੰ, ਕਰ ਦਈਏ ਜੈ, ਹਾਂ ਨਾ ਹੀ ਕਰ ਦਈਏ।
ਹਾਂਜੀ, ਹਾਂ ਨਾ ਹੀ ਬਸ 82,000 ਦੀ ਝੋਟੀ ਦੇ ਦਾਂਗੇ।
ਛੋਟ
ਉਹ ਚੋਂ ਰੁਪਈਆ 500 ਸਿਰਫ ਛੋਟ ਹੋਣੀ ਹੈ।
82 ਚੋਂ।
ਹਾਂ ਸਿਰਫ।
ਲਓ ਜੀ, 500 ਰੁਪਈਆ ਛੋਟ ਕਰਤੀ ਆ ਬਾਈ ਨੇ 82,000 ਦੇ ਵਿੱਚੋਂ।
ਹਾਂਜੀ
ਤੇ ਰੇਟ ਬਾਈ ਨੇ ਜਿਹੜਾ ਉੱਡਦੀਆਂ ਵਾਲਾ ਪਾਇਆ, ਬਿਲਕੁਲ ਜਾਇਜ਼ ਮੁੱਲ ਪਾਤਾ ਵਾ। ਸਾਂਭ ਛੱਡਤੀ ਆ ਬਾਈ ਨੇ, ਖੁੱਲੀ ਛਾੜ ਹਨਾ।
ਹਾਂ ਹਾਂਜੀ ਬਿਲਕੁਲ।
ਤੇ ਆ ਵੀ ਹਾਥੀ ਆ ਹਿਸਾਬ ਨਾਲ ਤੇ।
ਭਾਜੀ ਹਾਥੀ 16 ਕਿਲੋ ਦੀ ਗਰੰਟੀ ਵੀ ਕੋਈ ਲਿਖਾ ਕੇ ਲੈ ਜੀ।
ਅੱਛਾ ਜੀ, ਲਓ ਜੀ, 16 ਲੀਟਰ ਵਾਲੀ ਆ ਗਈ ਜੇ।
ਇਹ ਮੈਂ ਦੀ ਕੱਲੀ ਗੱਡੀ ਜਾਊਗੀ।
ਅੱਛਾ ਜੀ,
ਇਹ ਹਜੇ ਕੋਈ ਪਿਆਰੀ ਨਹੀਂ ਇਹਦੀ ਕੀਤੀ, ਆਪਣੇ ਘਰੋਂ ਮੈਂ ਆਈ ਇਹ ਵੀ।
ਠੀਕ ਹੈ ਜੀ।
ਇਹ ਭਿੱਦੂ ਵੀਰ ਖੋਲ ਕੇ ਵਿਖਾ, ਮੈਂ ਵੇਖੋ ਮੈਂ।
ਲਓ ਜੀ, ਰਸ਼ੀਅਨ ਟੈਂਕੀ ਆ ਗਿਆ 16 ਲੀਟਰ ਵਾਲਾ।
ਹਾਂ ਹਾਂ।
ਇਹ ਵੀ ਬਾਈ ਗੱਬਣ ਆ?
ਇਹ ਭਾਜੀ ਗੱਭਣ ਆ ਮੈਂ।
ਅੱਛਾ ਜੀ,
ਇਹ ਤੇ ਆਪਣਾ ਇਰਾਦਾ ਤੁਸੀਂ ਕਹਿੰਦੇ ਪਾ ਦਈਏ ਜੀ ਵੀਰ, ਇਹ ਤੇ ਵਲੈਤ ਨੇ ਗਾਂ ਹੀ ਬਣਦੀ ਹੈ ਤੇ ਦੁੱਧ ਮੇਰੇ ਕੋਲ 16 ਕਿਲੋ ਦੀ ਗਰੰਟੀ ਲਿਖਾ ਕੇ ਵੀਰ ਕੋਈ ਲੈ ਜੀ।
ਪਾ ਦਈਏ, ਪਾ ਦਈਏ, ਮੈਂ ਕਿਹਾ ਚਲੋ। ਠੀਕ ਹੈ, ਠੀਕ ਹੈ। ਲਓ ਜੀ।
ਇੱਕ ਚੀਜ਼ ਭਾਜੀ ਹੈਗੀ ਜੇ, ਇੱਕ ਮਾੜਾ ਜਿਹਾ ਸਰੂ ਹੈਗਾ ਜੇ ਇੱਕ ਥਾਂ ਦੇ ਨਾਲ ਮਾੜਾ ਜਿਹਾ, ਠੀਕ ਆ ਸਾਡਾ।
ਅੱਛਾ ਜੀ, ਠੀਕ ਆ, ਠੀਕ ਆ, ਠੀਕ ਆ। ਲਓ ਜੀ, ਬਿਲਕੁਲ ਸਿਆਣੀ ਗੱਲ ਆ ਵੀ ਸੱਚ ਬੋਲਣਾ ਵਾ।
ਤੇ ਬਾਕੀ ਇਹ ਆ ਵੀ ਜੇ ਇਸ ਤਰ੍ਹਾਂ ਚੋਵਾਂਗੇ ਫਿਰ ਵਗੂ ਨਹੀਂ, ਉਦਾਂ ਇੱਕ ਦੋ ਧਾਰਾਂ ਆਉਂਦੀਆਂ ਜੇ।
ਅੱਛਾ ਜੀ, ਠੀਕ ਆ, ਠੀਕ ਆ। ਲਓ ਜੀ, ਸਰੂ ਜਿਹੜਾ ਦੱਸਤਾ ਬਾਈ ਨੇ ਵੀ ਹੈਗਾ ਵਾ।
ਹਾਂ ਹਾਂ। ਬਾਕੀ ਮੈਂ ਕੁੜੀ ਆ ਵੀਰ ਰਾਜਾ ਆ ਗਏ ਵੇਖੋ ਉਧਰੋਂ ਰਾਜਸਥਾਨੋਂ ਮੈਂ ਆਈ।
ਰਾਜਾ ਰਾਜਾ। ਲਓ ਜੀ, ਚੈੱਕ ਕਰ ਸਕਦੇ ਜੇ ਤੁਸੀਂ, ਕੱਦ ਕਾਠ ਚੰਗਾ, ਰਾਜਸਥਾਨ ਦੀ ਨਸਲ ਆ ਗਈ ਆ।
ਹਾਂ ਆ ਵੇਖੋ ਜਿੱਦਾਂ। ਹਾਂਜੀ,
ਤੇ ਜੈਡ ਬਲੈਕ ਦੇ ਪਲੀ ਪੁਲੀ ਇਹ ਵੀ ਬਹੁਤ ਹੀ ਜ਼ਿਆਦਾ ਵਾ।
ਅਜੇ ਵੀਰ ਜੀ ਗੂੰਦ ਆਉਂਦੀ ਆ ਤੇ ਆ ਅੱਧਾ ਵੀ ਨਹੀਂ ਚੱਡਾ ਇਹਦੇ ਥੱਲੇ।
ਅੱਛਾ ਜੀ, ਠੀਕ ਆ।
ਇਹ ਮੈਂ ਚੋਈ ਆਪਣਾ।
ਲਓ ਜੀ, ਇਹਦੇ ਨਾਲੋਂ ਵੀ ਜ਼ਿਆਦਾ ਅਜੇ ਚੱਡਾ ਬਣਾਉਣਾ ਵਾ, ਡਬਲ ਕਰ ਜੂਗੀ ਕਰਮ ਵਾਲੀ।
ਹਾਂ, ਕੱਲੀ ਗੱਡੀ ਜਾਊ ਵੀਰ, ਇੱਥੇ ਆਣ ਕੇ ਵੇਖੇ ਕੋਈ।
ਬਿਲਕੁਲ ਬਿਲਕੁਲ ਜੀ, ਇੱਥੇ ਕੋਈ ਭਰਾ ਆਊਗਾ ਤੇ ਡਬਲ ਦਿਖੂਗੀ।
ਹਾਂਜੀ
ਤੇ ਵੀਡੀਓ ਦੇ ਵਿੱਚ ਬੇਸ਼ੱਕ ਦੀ ਭਾਵੇਂ ਤੁਹਾਨੂੰ ਜਿੱਦਾਂ ਦੀ ਮਰਜ਼ੀ ਲੱਗਣ ਦੀ ਆ।
ਹਾਂ
ਤੇ ਚੱਡਾ ਚੁੱਡਾ ਇਹਨੇ ਵੀ HF ਗਾਵਾਂ ਵਾਂਗੂ ਬਣਾ ਜਾਣਾ। ਤੇ ਚੈੱਕ ਕਰ ਸਕਦੇ ਤੁਸੀਂ, ਥਣਾਂ ਦਾ ਸਾਈਜ਼ ਗਿਆ ਵਾ ਜਿਹੜਾ ਚੰਗਾ ਆ ਗਿਆ ਵਾ। ਤੇ ਚੱਡਾ ਵੀ ਜਿਹੜਾ ਬਹੁਤ ਹੀ ਬਾ ਕਮਾਲ, ਉਨੀ ਅੱਗੇ ਨੂੰ ਤੇ ਉਨੀ ਪਿੱਛੇ ਨੂੰ ਬਣੀ ਪਈ ਆ।
ਹਾਂਜੀ।
ਤੇ ਇੱਧਰਲੀ ਸਾਈਡ ਤੇ ਨਾੜਾਂ ਨੂੜਾਂ ਵੀ ਇਹਦੇ ਕਾਫੀ ਆ ਗਈਆਂ ਵਾ। ਤੇ ਥਣ ਜਿਹੜਾ ਗਿੱਠੋਂ ਬਾਹਰ ਲੱਗਾ ਪਿਆ ਜੇ, ਕਰ ਸਕਦੇ ਤੁਸੀਂ ਲਾਗੇ ਤੋਂ ਚੈੱਕ। ਤੇ ਬਾਈ ਇਹਦਾ ਕੀ ਕਰਨਾ ਮੁੱਲ?
ਵੀਰ ਜੀ, ਇਦਾਂ ਦੀ ਮੈਂ ਤੇ 1.5 ਲੱਖ ਦੀ ਵੀ ਨਹੀਂ ਬਾਹਰ ਮਿਲਦੀ ਹੈ ਨਾ, ਆਪਾਂ ਜਾਇਜ਼ ਹੀ ਕਰਨਾ।
ਹਾਂਜੀ, ਬਿਲਕੁਲ ਸਹੀ ਆ।
ਮੰਗਣ ਨੂੰ ਭਾਜੀ ਭਾਵੇਂ ਇੱਕ ਪੰਜ ਮੰਗੀਏ, ਲੱਖ ਮੰਗੀਏ, ਸਿਰਫ ਹਾਂ ਨਾ 95,000 ਦੀ ਮੈਂ ਦੇਣੀ ਆ।
ਹਾਂਜੀ, 95 ਦੀ।
ਹਾਂ, ਵਿਕ ਜੇ ਠੀਕ ਆ, ਨਹੀਂ ਤੇ ਸਵਾ ਕੇ ਮੈਂ ਆਪਾਂ ਸਵਾ ਦੀ ਵੇਚਣੀ ਆ।
ਠੀਕ ਆ, ਕਰ ਦਈਏ ਥੋੜਾ ਜਿਹਾ ਮਾਣ।
ਠੀਕ ਆ ਭਾਜੀ, 1000 ਰੁਪਈਆ, ਕਿਉਂਕਿ ਮੈਂ ਨਹੀਂ ਇਦਾਂ ਦੀ ਲੱਭਦੀ ਬਾਹਰੋਂ।
ਨਹੀਂ ਲੱਭਦੀ।
ਆ ਚਲੋ ਹਾਂ ਬਸ ਛੋਟ ਕੋਈ ਨਹੀਂ, ਮੌਕੇ ਥੋੜੀ ਬਹੁਤੀ ਹੋ ਜੂਗੀ, ਇਹ ਵੱਧ ਨਹੀਂ ਹੋਣੀ।
94 ਦੀ ਛੋੜ। ਅੱਛਾ ਜੀ।
ਕਿਉਂਕਿ 16 ਕਿਲੋ ਵਾਲੀ ਜਿਹੜੀ ਮੈਂਹ ਨਾ ਪਲੱਸ ਦਊਗੀ।
ਹਾਂਜੀ।
16 ਦਾ ਆਪਾਂ ਲਿਖ ਕੇ ਦਵਾਂਗੇ ਨਾ।
ਠੀਕ ਆ।
ਤੇ ਆਪਾਂ ਇਹ ਆ ਵੀ 94,000 ਦੀਆਂ ਦੇ ਬਾਅਦ ਤੁਹਾਨੂੰ ਪਤਾ 8-9 ਕਿਲੋ ਵਾਲੀਆਂ ਘੱਟ।
ਨਹੀਂ ਤੇ ਮਿਲਦੀ ਨਹੀਂ ਬਾਹਰੋਂ 94 ਦੀ ਵੈਸੇ।
ਤੇ ਕੱਲੀ ਗੱਡੀ ਚ ਆਉਣ ਵਾਲੀ ਹੈ, 60 65 70 ਦੀ ਆਉਂਦੀ ਹੈ।
ਬਿਲਕੁਲ ਬਿਲਕੁਲ। ਲਓ ਜੀ, 16 ਲੀਟਰ ਵਾਲੀ 94,000 ਦੀ, ਬਿਲਕੁਲ ਜਾਇਜ਼ ਮੁੱਲ ਕਰਤਾ ਵੀਰ ਨੇ ਇਹਦਾ ਵੀ, ਤੇ ਛੋੜ ਛੱਪਾ ਚਲੋ ਮੌਕੇ ਤੇ ਜ਼ਰੂਰ ਹੋ ਜਾਊਗਾ।
ਆਓ ਛੋਟ ਆਪਾਂ ਕਰ ਦਾਂਗੇ ਭਾਈ।
ਬਿਲਕੁਲ ਬਿਲਕੁਲ ਸਹੀ ਗੱਲ। ਤੀਜੇ ਨੰਬਰ ਤੇ ਭਾਜੀ?
ਭਾਜੀ, ਪਹਿਲਾ ਹੀ ਸੂਆ ਝੋਟੀ। ਇਹ ਜੋੜੀ ਹੁਣੇ ਆਈ ਹੈ ਜੀ।
ਠੀਕ ਆ, ਹੁਣੇ ਆਈਆਂ ਆਪਦੀਆਂ ਰੱਸੇ ਵੀ ਠੀਕ ਆ। ਲਓ ਜੀ, ਹੁਣੇ ਬਾਈ ਕਨ।
ਆ ਪਹਿਲਾਂ ਆਈਆਂ ਆ, 3 ਘੰਟੇ ਪਹਿਲਾਂ ਆਈਆਂ ਸੀ।
ਅੱਛਾ ਜੀ।
ਇਹ ਜੋੜੀ ਅਜੇ ਹੁਣੇ ਆਈ ਆ।
ਠੀਕ ਆ, ਠੀਕ ਆ। ਲਓ ਜੀ, ਹੁਣੇ ਬਾਈ ਕੋਲ ਆਏ ਆ ਪਸ਼ੂ ਅਜੇ।
ਇਹ ਭਾਜੀ ਪਹਿਲਾ ਹੀ ਸੂਏ ਝੋਟੀ ਸੂਣੀ ਜੇ।
ਅੱਛਾ ਜੀ।
ਤੇ ਬਹੁਤਾ ਨਹੀਂ ਆ ਤੇ 10 ਤੋਂ ਪਲੱਸ ਦੁੱਧ ਦਊਗੀ ਝੋਟੀ, ਹਜੇ ਗੂੰਦ ਆਉਂਦੀ ਥਣਾਂ 'ਚ।
ਠੀਕ ਆ, ਠੀਕ ਆ। ਲਓ ਜੀ, ਪਹਿਲਾ ਸੂਆ ਸੂਣਾ ਕਰਮ ਵਾਲੀ ਨੇ, ਇਹ ਵੀ ਜੈਡ ਬਲੈਕ ਆ ਗਈ।
ਤੇ ਬਾਕੀ ਭਲਾ ਭਲਾ ਪਾ ਗਈ ਝੋਟੀ ਆ ਵੇਖੋ।
ਥਣ ਥੁਣ ਜਿਹੜਾ ਇਹਨੂੰ ਵੀ ਚੰਗਾ ਵਾ। ਇਹ 10 ਦਿਨਾਂ 'ਚ ਕਰਮ ਵਾਲੀ ਲੈ ਜੂਗੀ।
ਧਿਆਨ ਨਾਲ ਕੱਦ ਵਜਨ ਵੇਖੋ ਵੀਰ, ਮੁੱਲ ਵੇਖਿਓ ਝੋਟੀ ਦੇ।
ਅੱਛਾ ਜੀ।
ਹਾਂ।
ਲਓ ਜੀ, ਬਾਈ ਕਹਿੰਦਾ ਕਿ ਰੇਟ ਬਿਲਕੁਲ ਨਾਰਮਲ, ਇਲਾਕੇ ਦੇ ਵਿੱਚ ਸਾਰੇ ਭਰਾਵਾਂ ਨੂੰ ਪਤਾ ਵਾ ਕਿ ਰੇਟ ਜਿਹੜਾ ਜਾਇਜ਼ ਬਾਈ ਪਾਉਂਦਾ ਵਾ, ਤੇ ਚਲੋ ਪਿਆਰ ਵੀ ਬਹੁਤ ਬਖਸ਼ਦੇ ਆ ਭਰਾ।
ਹਾਂਜੀ ਹਾਂਜੀ ਬਿਲਕੁਲ। ਚਲੋ ਭਾਜੀ, ਆਪਾਂ ਪਰਸੋਂ ਚੌਥ ਵੀਡੀਓ ਪਾਈ ਨਾ, ਤੇ ਮੈਂ ਪਤਾ ਨਹੀਂ ਕਿੰਨਾ ਕੁ ਫੋਨ ਹੀ ਆ ਤੁਰਿਆ ਆਉਣ ਡਿਆ ਸੀ।
ਹਾਂਜੀ। ਠੀਕ ਹੈ, ਠੀਕ ਹੈ।
ਹਾਂ, ਉਹ ਉਸੇ ਵੀਡੀਓ ਤੇ ਤਿੰਨ ਪਸ਼ੂ ਵਿਕੇ ਜੇ।
ਨਹੀਂ ਭਲਾ ਕੀ ਚੱਕਰ ਜਾਇਜ਼। ਅੱਛਾ ਜੀ।
ਆਪਾਂ ਵੀਰਾਂ ਨੂੰ ਦੱਸਤਾ ਵੀ ਲਿਆਂਦੀਆਂ ਏ ਤੇ ਪਾਤੀਆਂ।
ਠੀਕ ਆ।
ਤੇ ਤੂੰ ਵੀ ਮੋੜ ਲਾ। ਇਹ ਝੋਟੀ ਵੇਖੋ, ਪਹਿਲਾ ਸੂਆ ਪਲੀ ਜੁੜੀ
ਠੀਕ ਆ, ਠੀਕ ਆ। ਲਓ ਜੀ, ਮੱਥੇ ਤੇ ਫੁੱਲ ਆ ਗਿਆ, ਤੇ ਇਹ ਜਿਹੜੇ ਪਸ਼ੂ ਹੁੰਦੇ ਆ ਦੁੱਧ ਨੂੰ ਜਿਹੜੇ ਚੰਗੇ ਨਿਕਲਦੇ ਆ, ਚੈੱਕ ਕਰ ਸਕਦੇ ਤੁਸੀਂ।
ਝੋਟੀ ਬਹੁਤ ਚੰਗੀ।
ਨੋਕ ਵਾਲਾ ਥਣ ਲੱਗਾ ਪਿਆ ਕਰਮ ਵਾਲੀ ਨੂੰ, ਤੇ ਨੋਕ ਵਾਲੇ ਥਣ ਦੀ ਚਵਾਈ ਜਿਹੜਾ ਬਹੁਤ ਹੀ ਚੰਗੀ ਨਿਕਲਦੀ ਆ।
ਇਹਨੂੰ ਬਹੁਤ ਲੈ ਜਾਣਾ ਜਦੋਂ ਸਾਡੇ ਤੋਂ ਡਰਦੀ ਥੋੜੀ ਜਿਹੀ।
ਚਲੋ ਉੱਪਰੇ ਥਾਂ ਆ ਕੇ ਪਸ਼ੂ ਕਰਦਾ ਥੋੜਾ ਬਹੁਤਾ ਜਦੋਂ।
ਪਰ ਭਾਜੀ ਵਲੈਤ ਲੱਗਾ ਮਾਨੋ ਵੱਧ ਬਣੂ ਝੋਟੀ।
ਠੀਕ ਆ, ਠੀਕ ਆ। ਲਓ ਜੀ, ਢਿੱਲਾਂ ਢੁੱਲਾਂ ਇਹਦੇ ਵੀ ਬਹੁਤ ਹੀ ਜ਼ਿਆਦਾ ਵਾ ਚੱਡੇ ਤੇ ਜੇ, ਤੇ ਹੈ ਵੀ ਸਿੰਗਲ ਹੱਡੀ ਕਰਮ ਵਾਲੀ।
ਹਾਂਜੀ
10 ਤੋਂ ਪਲੱਸ ਦੁੱਧ ਕੱਢੂਗੀ, ਪਹਿਲਾ ਸੂਆ ਸੂਣਾ ਵਾ।
ਹਾਂਜੀ।
ਤੇ ਕੱਦ ਵੀ ਤੁਸੀਂ ਚੈੱਕ ਕਰ ਸਕਦੇ ਜੇ, ਕੱਦ ਵੀ ਚੰਗਾ ਆ ਗਿਆ, ਤੇ ਪਿੱਠ ਪੁੜਾ ਵੀ ਚੈੱਕ ਕਰ ਸਕਦੇ ਤੁਸੀਂ, ਰਾਜੀ ਰੂਜੀ ਜਿਹੜੀ ਚੰਗੀ ਹੈ ਵੀ।
ਕੋਈ ਨਾ।
ਤੇ ਇਧਰਲੀ ਸਾਈਡ ਤੋਂ ਆਪਾਂ ਥਣ ਥੁਣ ਚੈੱਕ ਕਰਾਉਂਦੇ ਆ, ਨੋਕ ਵਾਲਾ ਥਣ ਲੱਗਾ ਪਿਆ ਜੇ। ਸਾਰੇ ਭਰਾਵਾਂ ਨੂੰ ਪਤਾ ਕਿ ਚਵਾਈ ਜਿਹੜੀ ਬਹੁਤ ਹੀ ਚੰਗੀ ਨਿਕਲਦੀ ਆ, ਤਕਰੀਬਨ 90% ਨਾ।
ਹਾਂ ਬਿਲਕੁਲ ਭਾਜੀ।
ਤੇ ਇਹਦਾ ਮੁੱਲ ਭਾਜੀ ਹਰਾ?
ਮੁੱਲ ਤੇ ਭਾਜੀ ਜਦੋਂ ਇਹ ਸੂੰਦੀ 90,000 ਦੀ ਝੋਟੀ ਤੁਹਾਡੇ ਸਾਹਮਣੇ ਹੀ ਆ।
ਹਾਂਜੀ।
ਤੇ 85 ਦੇ ਦਈਏ।
ਨਹੀਂ, ਜਾਇਜ਼ ਕਰੀਏ।
ਜਾਇਜ਼ ਕਰ ਦਈਏ।
ਹਾਂਜੀ।
80 ਦੀ ਦੇ ਦਈਏ।
ਕਰ ਦਈਏ 80 ਅੰਦਰ, ਉੱਡਦੀਆਂ ਵਾਲੇ ਕਰ ਦਈਏ ਵੀ।
ਲਾਸਟ ਹਾਂ ਨਾ ਇੱਕ 100 ਰੁਪਿਆ ਛੋਟ, 75,000 ਦੀ ਝੋਟੀ ਦੇ ਦਾਂਗੇ।
ਬਿਲਕੁਲ ਸਹੀ ਗੱਲ ਆ ਜੀ, 75,000 ਦੇ ਵਿੱਚ ਗੱਭਣ ਤਿਆਰ।
ਮੇਰਾ ਵੀਰ ਕੋਈ ਸਾਰੀਆਂ ਵੀਡੀਓ ਵੇਖ ਲੇ, ਇਦਾਂ ਦੇ ਕੱਦ ਵਜਨ ਵਾਲੀਆਂ ਮਈਆਂ ਜਿੰਨੇ ਜਿੰਨੇ ਰੇਟ ਪਾਏ ਆ ਵੇਖ ਲੇ, ਸਾਰੇ ਕੱਢ ਕੇ ਕੋਈ।
ਹਾਂਜੀ। ਬਿਲਕੁਲ ਬਿਲਕੁਲ ਜੀ, 75,000 ਦੇ ਵਿੱਚੋਂ 100 ਰੁਪਇਆ ਬਾਈ ਕਹਿੰਦਾ ਕਿ ਹੁਣ ਛੋੜ ਹੀ ਕਰਾਂਗੇ, ਰੇਟ ਜਿਹੜਾ ਬਿਲਕੁਲ ਜਾਇਜ਼ ਪਾਇਆ ਵੀਰ ਨੇ। ਤੇ ਬਾਈ ਨੰਬਰ ਬਾਈ ਨਾਲ ਤੁਸੀਂ ਗੱਲਬਾਤ ਕਰ ਲਿਓ। ਤੇ ਆ ਬਾਈ ਚੌਥੇ ਨੰਬਰ ਤੇ ਕਿਵੇਂ ਆ ਗਈ?
ਵੇਖੋ ਭਾਜੀ ਮੈਂ ਭਾਜੀ ਇਹ ਚੌਥੇ ਨੰਬਰ ਤੇ 12 ਕਿਲੋ ਮੈਂਹ ਦੁੱਧ ਦਿੰਦੀ, ਤੀਜਾ ਸੂਆ ਸੂਣੀ ਜ਼ਹਿਰ ਕੀ।
ਅੱਛਾ ਜੀ।
ਠੀਕ ਆ, ਹਜੇ ਦਿਨ ਇਹਦੇ 14-15 ਹੈਗੀ ਜੀ।
ਠੀਕ ਆ। ਅੱਛਾ ਜੀ।
ਹਾਂ, ਤੇ ਤੂੰ ਵੀ ਖੋਲ ਕੇ ਵਿਖਾ, ਮੈਂ ਵੇਖੋ ਥਾਣ ਵੇਖੋ ਮੈਂ।
ਲਓ ਜੀ, ਦਿਨ 14 ਤੋਂ 15 ਖੜਦੀ ਕਰਮ ਵਾਲੀ ਇਹ ਵੀ, ਤੇ ਕੱਦ ਕੁੱਦ ਇਹਦਾ ਵੀ ਬਹੁਤ ਹੀ ਚੰਗਾ ਵਾ।
ਹਾਂਜੀ, ਤੇ ਬਾਕੀ ਕੱਦ ਵਜਨ ਵੇਖੋ ਮੈਂ ਦਾ ਭਾਜੀ।
ਦੂਜਾ ਸੂਆ ਸੂਣਾ ਨੇ?
ਨਾ, ਤੀਜਾ।
ਤੀਜਾ ਸੂਆ ਸੂਗੀ ਕਰਮ ਵਾਲੀ।
ਉਹ ਭਾਜੀ ਤੀਜਾ, ਐਵੇਂ ਝੂਠ ਨਹੀਂ ਬੋਲਣਾ।
ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਆ ਜੀ।
ਥਾਣ ਵੇਖੋ ਭਾਈ, ਝੋਟੀ ਨੂੰ ਰੂੰ ਵਰਗੀ
ਆਹ ਗੱਲ ਮੈਨੂੰ ਬਹੁਤ ਸਿਆਣੀ ਲੱਗੀ ਆ, ਨਹੀਂ ਤੇ ਜ਼ਿਆਦਾ ਤਕਰੀਬਨ ਕਈ ਭਰਾ ਦੂਜਾ ਹੀ ਰੱਖਦੇ ਸੂਆ।
ਨਹੀਂ, ਨਹੀਂ, ਜਿਹੜੀ ਗੱਲ ਹੈ
ਬੜੀ ਹਾਂ ਸਿਆਣੀ ਆ ਗੱਲ ਭਾਜੀ। ਭਲਾ
ਜੱਗੇ ਭਾਜੀ, ਤੁਹਾਨੂੰ ਆਪਣਾ ਪਤਾ, ਮਾਲ ਮੈਂ ਲੈਣਾ ਹੁੰਦਾ ਬੁੱਟਾਂ ਨੂੰ ਫਿਰ ਕੇ।
ਬਿਲਕੁਲ ਬਿਲਕੁਲ ਜੀ, ਘਰ ਚੋਂ ਮਾਲ ਬਾਈ ਲੈਂਦਾ ਫਿਰ ਤੁਰ ਕੇ ਮਾਲ।
ਬੇਸ਼ੱਕ ਸਾਡੀਆਂ ਕੋਈ ਵੀਡੀਓ ਚੈੱਕ ਕਰ ਲੇ।
ਬਿਲਕੁਲ ਬਿਲਕੁਲ।
ਇਹ ਨਹੀਂ ਉਸ ਅੱਡੇ ਤੇ ਮਾਲ ਪਿਆ ਤੇ ਫੇਰ ਸਾਡੇ ਕੋਲ ਪਿਆ ਹੋਊਗਾ।
ਠੀਕ ਹੈ, ਠੀਕ ਹੈ। ਲਓ ਜੀ, ਘਰ ਦੇ ਵਿੱਚ ਜਿਹੜਾ ਪਸ਼ੂ ਲੈਣਾ ਵਾ, ਇੱਕ ਤੇ ਚਲੋ ਭਾਅ ਨਾਲ ਮਿਲ ਜਾਂਦਾ ਤੇ ਅੱਗੇ ਵੀ ਭਾਅ ਨਾਲ ਦਈਏ ਤੇ ਭਰਾ ਜੁੜੇ ਰਹਿੰਦੇ ਆ ਨਾਲ। ਤੇ ਜੇ ਆਪਾਂ ਆਖੀਏ ਵੀ ਨਹੀਂ, ਉਹਨਾਂ ਦਾ ਨੱਪ ਦਈਏ ਸਿਰ, ਤੇ ਫਿਰ ਹਨਾ ਦੁਬਾਰੇ ਨਹੀਂ ਆਉਂਦਾ ਕੋਈ।
ਵੇਖੋ ਭਾਜੀ, ਮੈਂਹ ਵੇਖੋ।
ਲਓ ਜੀ, ਪਿੱਠ ਪੁੜਾ ਤੇ ਕੱਦ ਕੁੱਦ ਇਹਦਾ ਵੀ ਚੰਗਾ ਹੀ ਆ ਕਰਮ ਵਾਲੀ ਦਾ। ਪਿੱਠ ਤੇ ਪੁੜਾ ਬਹੁਤ ਹੀ ਜ਼ਿਆਦਾ ਚੌੜਾ ਆ ਗਿਆ ਵਾ ਤੇ ਢਿੱਲਾਂ ਢੁੱਲਾਂ ਇਹਦੇ ਵੀ ਬਹੁਤ ਆ ਜੇ ਇੱਕ ਚੱਡੇ ਦੇ। ਤੇ ਬਾਈ, ਕਿੰਨਾ ਕੁ ਭਰੂਗੀ ਦੁੱਧ ਹੁਣ?
ਵੀਰ ਜੀ, ਮੈਂ ਤਾਂ ਦੱਸਣਾ ਵੀ 12 ਕਿਲੋ ਹੀ ਮੈਂਹ ਦੁੱਧ ਦਿੰਦੀ ਆ।
ਅੱਛਾ ਜੀ।
ਹਾਂ।
ਠੀਕ ਆ ਜੀ, 12 ਲੀਟਰ ਦੁੱਧ ਦਊਗੀ।
ਇਹ ਵੀ ਮੈਂ ਦੁੱਧ ਇਹ ਵੀ 14-15 ਦਿਨ ਸਾਂਭ ਲੇ।
ਬਾਕੀ ਸਾਂਭ ਕਰੇ ਕੋਈ ਭਰਾ ਹਨਾ। ਅੱਛਾ ਜੀ, ਲਓ ਜੀ।
ਆਪਾਂ ਮੁੱਲ ਪਾਉਣਾ ਨਾ ਇਹਦਾ।
ਠੀਕ ਆ।
20,000 ਵੱਧ ਵਿਕੂਗੀ ਦੋਨੋਂ।
ਠੀਕ ਆ, ਠੀਕ ਆ। ਲਓ ਜੀ, ਚੱਡਾ ਚੁੱਡਾ ਤੁਸੀਂ ਇਹਦਾ ਵੀ ਚੈੱਕ ਕਰ ਸਕਦੇ, ਥਣਾਂ ਦਾ ਸਾਈਜ਼ ਗੈਪ ਤੇ ਢਿੱਲਾਂ ਢੁੱਲਾਂ ਇਹਦੇ ਵੀ ਕਾਫੀ ਆ। ਚਲੋ ਸਾਂਭ ਛੱਡ ਕੇ ਬਾਈ ਨੇ ਇਹਦਾ ਵੀ ਮੁੱਲ ਪਾ ਦੇਣਾ ਵਾ। ਤੇ ਦੱਸਿਓ ਭਾਜੀ ਮੁੱਲ ਇਹਦਾ ਫਿਰ।
ਜੱਗੇ ਵੀਰ, 85 ਦੀ ਦੇ ਦਈਏ ਜੀ।
ਨਹੀਂ, ਜਾਇਜ਼ ਕਰਨੇ ਆਪਾਂ।
80 ਦੀ ਫਿਰ ਦੇ ਦਈਏ।
ਨਹੀਂ, ਜਾਇਜ਼ ਹੋਰ।
ਜੱਗੇ ਵੀਰ, ਜੇ ਕੋਈ ਜੋੜਾ ਲਵੇ ਇਕੱਠਾ, ਫਿਰ 1.5 ਲੱਖ ਦਾ ਜੀ।
ਹਾਂਜੀ। ਅੱਛਾ ਜੀ, 75 75 ਦੀ।
ਹਾਂ।
ਠੀਕ ਆ।
ਹਾਂ।
ਨਹੀਂ, ਉਹ ਆਪਾਂ 74 ਦੀ ਪਾਤੀ, ਡੇਢ ਤੋਂ ਘੱਟ ਹੋ ਜਾਣਾ।
ਨਹੀਂ, ਉਹ 75 ਦੀ ਪਾਈ ਬਾਈ।
ਹਜ਼ਾਰ। ਹਾਂ ਨਾ ਤੁਸੀਂ ਨਹੀਂ, 75 ਦੀ ਪਾਈ।
75 ਦੀ।
ਠੀਕ ਹੈ, ਲਓ 75 100 ਰੁਪਏ ਛੋਟ ਕੀਤੀ। ਠੀਕ ਹੈ, ਲਓ ਜੀ, 1.5 ਲੱਖ ਦੇ ਵਿੱਚ ਦੋ।
75 ਦੀ ਦੇ ਦਾਂਗੇ, ਇਹ ਚੋਂ ਵੀ 100 ਰੁਪਏ ਛੋਟ ਜੀ।
ਠੀਕ ਆ, ਲਓ ਜੀ, ਇਹ ਵੀ 75,000 ਦੀ ਤੇ 12 ਲੀਟਰ ਦੁੱਧ ਇਹ ਵੀ ਭਰੂਗੀ।
ਜੋੜਾ।
ਅੱਛਾ ਜੀ।
ਫੇਰ ਜੋੜੇ ਚੋਂ 2000 ਦਾ ਮਾਣ।
1.48। ਠੀਕ ਹੈ, ਲਓ ਜੀ, 2000 ਦਾ ਮਾਣ ਤਾਣ।
ਦੋ ਇਦਾਂ ਦੀਆਂ ਝੋਟੀਆਂ ਆਉਂਦੀਆਂ ਏ।
ਨਹੀਂ ਬਾਈ, ਜਾਇਜ਼ ਆ ਮੁੱਲ, ਐਵੇਂ ਕਹਿ ਦਈਏ ਤੋਂ ਪਰੇ ਫਿਰ ਰੱਬ ਦਾ ਨਾਂ ਹੀ ਆ।
ਵੇਖੋ।
ਤੇ ਜੇ ਆਪਾਂ ਜ਼ਿਆਦਾ ਹੀ ਆਖੀਏ ਤੇ ਫਿਰ ਉਹ ਵੀ ਹਨਾ ਗਲਤ ਗੱਲ ਹੈ।
ਤੋਕੜ ਗੱਬਣ ਤੇ।
ਤੋਕੜ ਗੱਬਣ ਗੁਰੂਆ, ਰਸ਼ੀਅਨ ਟੈਂਕੀ ਇਹ ਵੀ। ਕੱਦ ਚ ਬੜਾ ਤਗੜਾ ਇਹਦਾ ਨਾ।
ਹੁਣ ਚੋਈ ਜੇ।
ਅੱਛਾ ਜੀ।
ਹੁਣ ਚੋ ਕੇ ਆਈ ਜੇ, 4 ਵਜੇ ਦੀ ਚੋਈ ਜੇ।
ਠੀਕ ਹੈ ਜੀ।
ਇਹ ਹੈਗੀ ਜੇ 4.5 ਮਹੀਨਿਆਂ ਦੀ ਗੱਬਣ।
ਅੱਛਾ ਜੀ।
ਤੇ 7-8 ਕਿਲੋ ਦੁੱਧ ਜੀ।
ਲਓ ਜੀ, 4 ਮਹੀਨਿਆਂ ਦੀ ਚੈੱਕ ਪਾਸ ਤੇ 8 ਲੀਟਰ ਜਿਹੜਾ ਦੁੱਧ ਆ ਤੇ ਕੱਦ ਤੁਸੀਂ ਚੈੱਕ ਕਰ ਸਕਦੇ ਜੇ ਤੇ ਵੇਲ ਵੂਲ ਵੀ ਜਿਹੜੀ ਬਹੁਤ ਹੀ ਜ਼ਿਆਦਾ ਲੰਮੀ ਆ ਗਈ ਆ। ਬਈ ਸੱਜਰ ਦਾ ਕਿੰਨਾ ਕੁ ਰਿਹਾ ਰਿਕਾਰਡ ਇਹਦਾ?
18 ਕਿਲੋ ਦਾ।
18 ਲੀਟਰ। ਲਓ ਜੀ, 18 ਲੀਟਰ ਵਾਲੀ ਤੋਕੜ ਗੱਬਣ ਆ ਗਈ।
ਗੱਡੀ ਜਾਊਗੀ ਮੈਂਹ।
ਕੱਲੀ ਕੱਲੀ ਆਊਗੀ।
ਹਾਂ।
ਆਊਗੀ ਵੇਖਣਾ ਬਲੈਰੋ ਜੀ।
ਬਲੈਰੋ ਜੀ।
ਲਓ ਜੀ, ਵੇਲ ਵੂਲ ਜਿਹੜੀ ਬਹੁਤ ਹੀ ਜ਼ਿਆਦਾ ਚੰਗੀ ਆ ਗਈ ਹੈ ਭਰਾਵੋ। ਤੇ ਬਲੈਰੋ ਗੱਡੀ ਕੋਈ ਲੈ ਕੇ ਆਵੇ ਤੋਕੜ ਗੱਬਣ ਆ, ਕਈਆਂ ਨੂੰ ਸ਼ੌਂਕ ਹੁੰਦਾ ਭਰਾਵਾਂ ਨੂੰ ਵੀ ਚੱਲ ਤੋਕੜ ਗੱਬਣ ਮਿਲ ਜੇ ਤੇ ਚੱਲ ਵਧੀਆ ਵਾ।
ਬਿਲਕੁਲ।
ਨਾਲੇ ਗਾਂ ਦੀ ਆਸ, ਨਾਲੇ ਦੁੱਧ ਮਿਲ ਚੋਈ ਜਾਣਾ ਹਨਾ।
ਭਾਈ, ਬਿਲਕੁਲ।
ਤੇ ਜੇ ਟਾਈਟ ਹੈ ਤਾਂ ਰੋਕ ਲਈਏ 2 ਮਿੰਟ। ਲਓ ਜੀ, ਗੰਢ ਥੋੜ੍ਹੀ ਜਿਹੀ ਪੀਚ ਕੇ ਆ ਗਈ ਤੇ ਉਹ ਇਸ ਕਰਕੇ ਥੋੜ੍ਹੀ ਜਿਹੀ ਰੋਕਣੀ ਪਈ ਆ। ਤੇ ਚੈੱਕ ਕਰ ਸਕਦੇ ਤੁਸੀਂ, ਕੈਮਰੇ ਦੇ ਵਿੱਚ ਹੀ ਨਹੀਂ ਆਉਂਦੀ।
ਵੇਖੋ ਭਾਜੀ ਮੈਂਹ।
ਲਓ ਜੀ, ਇਹ ਵੀ ਹਿਸਾਬ ਨਾਲ ਰਸ਼ੀਅਨ ਟੈਂਕੀ ਆ ਤੇ ਤੋਕੜ ਗੱਭਣ ਆ ਗਈ ਜੇ 4 ਮਹੀਨਿਆਂ ਦੀ ਤੇ 8 ਲੀਟਰ ਜਿਹੜਾ ਦੁੱਧ ਇਸ ਟਾਈਮ ਮੇਰੇ ਕੋਲ ਤਿਆਰ ਹੈ। ਬਾਕੀ ਹੁਣ ਚੁਆਈ ਕਰਕੇ ਬਾਈ ਲੈ ਕੇ ਆਏ ਤੇ ਉਸ ਹਿਸਾਬ ਨਾਲ ਕੋਈ ਵੀਰ ਭਰਾ ਅੰਦਾਜ਼ਾ ਲਾਵੇ।
ਇਹ ਕਿੰਨਵੇਂ ਸੂਏ ਲਈ ਗਾਂ ਗੱਭਣ ਆ?
ਇਹ ਤੀਜੇ ਦੀ।
ਠੀਕ ਆ, ਲਓ ਜੀ, ਤੀਜੇ ਸੂਏ ਲਈ ਗਾਂ ਗੱਭਣ ਤੇ 18 ਲੀਟਰ ਜਿਹੜਾ ਮਿਲਕ ਰਿਕਾਰਡ ਜੇ ਸੱਜਰ ਦਾ। ਤੇ ਚੈੱਕ ਕਰ ਸਕਦੇ ਤੁਸੀਂ, ਇਹ ਵੀ ਮੱਥੇ ਤੇ ਫੁੱਲ ਆ ਗਿਆ ਕਰਮਾਂ ਵਾਲੀ ਦੇ। ਇਹ ਤੁਹਾਨੂੰ ਦੱਸਿਆ ਵਾ ਵੀ ਦੁੱਧ ਨੂੰ ਜਿਹੜੇ ਚੰਗੀਆਂ ਨਿਕਲਦੀਆਂ ਵਾ। ਤੇ ਸਿੰਗ ਵੀ ਐਨ ਰਿੰਗ ਸਿੰਗ ਲੱਗਾ ਪਿਆ ਵਾ ਤੇ ਸਿੰਗਲ ਹੱਡੀ ਆ ਗਈ ਆ। ਤੇ ਜਿਹੜੇ ਭਰਾ ਨੇ ਖਰੀਦਣੀ ਆ, ਹਾਥੀ ਨਾਲ ਲਿਆਵੇ ਤੇ ਬਲੈਰੋ ਲੈ ਕੇ ਆਵੇ। ਵੇਲ ਵੂਲ ਜਿਹੜੀ ਬਹੁਤ ਹੀ ਚੰਗੀ, ਨੀਲੀ ਰਾਵੀ ਦਾ ਥੋੜ੍ਹਾ ਜਿਹਾ ਪੱਖ ਰੱਖਦੀ ਆ। ਤੇ ਚਲੋ ਕੋਈ ਚੰਗੀ ਸਾਂਭ ਕਰ ਲਊਗਾ ਗਾਂ ਨੂੰ ਤੇ ਵੱਧ ਵੀ ਚੋ ਸਕਦਾ ਵਾ ਦੁੱਧ, ਨਹੀਂ ਤੇ 18 ਲੀਟਰ ਜਿਹੜਾ ਹੈ ਹੀ ਹੈ ਆ। ਥੋੜ੍ਹਾ ਜਿਹਾ ਹਨੇਰਾ ਹੋ ਗਿਆ ਵਾ ਸਾਨੂੰ, ਥੋੜ੍ਹਾ ਜਿਹਾ ਲੇਟ ਹੋ ਗਏ ਆਪਾਂ ਗਏ ਹਾਂ ਅੱਜ ਸ਼ਹੀਦਾਂ ਸਾਹਿਬ। ਤੇ ਇੱਧਰਲੀ ਸਾਈਡ ਤੋਂ ਤੁਸੀਂ ਚੈੱਕ ਕਰ ਸਕਦੇ ਜੇ ਥਣਾਂ ਦਾ ਸਾਈਜ਼ ਗੈਪ। ਬਾਈ ਜੀ, ਇਹਦਾ ਕੀ ਕਰਨਾ ਮੁੱਲ ਫਿਰ?
ਇਹਦਾ ਫੋਨ ਤੇ ਨਾ ਕਰ ਲਈਏ।
ਨਿੱਕਾ ਜਿਹਾ ਕਰ ਦਈਏ ਜਾਇਜ਼।
ਵੀਰ ਜੱਗੇ ਵੇਲਾ 65-70 ਦੀ ਤਾਂ ਫੰਡ ਰਹੀ ਆ।
ਹਾਂਜੀ।
ਜਿੱਡੀ ਮੈਂਹ ਆ।
ਹਾਂਜੀ।
75 ਦੀ ਦੇ ਦਈਏ।
ਕਰ ਦਈਏ ਜਾਇਜ਼।
ਹਾਂਜੀ।
ਹਾਂ ਨਾ ਹੀ ਕਰ ਦਈਏ ਵੀ।
70 ਦੀ ਫਿਰ ਦੇ ਦਿੰਦੇ।
ਨਹੀਂ, 70 ਅੰਦਰ ਕਰੀਏ।
ਦੱਸ ਦਿਓ ਤੁਸੀਂ ਆਪ ਹੀ ਦੱਸ ਦਿਓ।
2000 ਛੱਡ ਦਈਏ।
65 ਦੀ ਦੇ ਦਾਂਗੇ, ਹਾਂ ਨਾ।
65 ਦੀ?
ਹਾਂਜੀ।
ਲਓ ਜੀ, ਤੋਕੜ ਗੱਭਣ ਤੇ ਸੱਜਰਾਂ ਤੋਂ ਵੀ ਵੱਧ ਅਜੇ ਦੁੱਧ ਦੇਣ ਦੀ ਹਿਸਾਬ ਨਾਲ।
ਧਾਰ ਤੇ ਉੱਥੇ ਮਿਲਦੀ।
ਧਾਰ ਤੇ ਮਿਲਦੀ ਆ ਤੇ 8 ਲੀਟਰ ਜਿਹੜਾ ਦੁੱਧ ਜੇ ਤਿਆਰ ਤੇ ਤੋਕੜ ਗੱਭਣ ਆ ਗਈ ਜੇ। ਸ਼ੌਂਕ ਹੁੰਦਾ ਕਈ ਭਰਾਵਾਂ ਦਾ, ਰੇਟ ਜਿਹੜਾ ਬਿਲਕੁਲ ਜਾਇਜ਼ ਤੇ ਨਗੀਨੇ ਦਿਖਾਉਂਦੇ ਹੁਣ ਆਪਾਂ ਤੁਹਾਨੂੰ।
ਤਾਜੀ ਸੂਈ ਹੈ।
ਤਾਜੀ ਸੂਈ ਝੋਟੀ ਤੇ ਬੂਛੀ, ਤੇ ਬੂਛੀ ਜਵਾਕ ਮਰ ਗਿਆ ਨਾ, ਬੂਛੀ ਬਣਾਈ ਹੈ।
ਭਾਈ ਮਰ ਗਿਆ।
ਅੱਛਾ ਜੀ।
8 ਤੋਂ 9 ਦਿਨਾਂ ਦੇ ਵਿੱਚ ਸੂਈ ਆ।
ਠੀਕ ਆ ਜੀ।
ਹਾਂ।
ਲਓ ਜੀ, 8 ਤੋਂ 9 ਦਿਨ ਹੋਏ ਆ। ਅੱਛਾ ਜੀ।
ਸਾਰਾ
ਚੱਡਾ ਤੁਸੀਂ ਚੈੱਕ ਕਰ ਸਕਦੇ ਜੀ, ਚੱਡਾ ਬਾ ਕਮਾਲ ਆ।
ਪਹਿਲਾ ਹੀ ਸੂਆ, ਹਰਿਆਣੇ ਦੀ ਝੋਟੀ ਜੇ।
ਅੱਛਾ ਜੀ।
ਉਹ ਇਹਦੀ ਬੂਛੀ ਟੰਗੀ ਹੈ ਭਾਜੀ, ਆ ਜੀ।
ਠੀਕ ਹੈ, ਠੀਕ ਹੈ ਜੀ। ਲਓ ਜੀ, ਆਹ ਬੂਛੀ ਜਿਹੜੀ ਤੇ ਬਿਲਕੁਲ ਸਹੀ ਗੱਲ ਆ ਵੀ ਸਾਂਭੀ ਆ ਵੀਰਾਂ ਨੇ।
ਬਿਲਕੁਲ ਤਾਜੀ ਝੋਟੀ ਆ, ਆਪਣੀ ਗਾਰੰਟੀ ਆ।
ਅੱਛਾ ਜੀ। ਠੀਕ ਆ।
ਜੇ 15 ਦਿਨਾਂ ਤੋਂ ਵੱਧ ਸੂਈ ਹੋਵੇ ਤਾਂ ਡਬਲ ਪੈਸੇ ਦਵਾਂਗੇ।
ਠੀਕ ਆ, ਠੀਕ ਆ, ਠੀਕ ਆ।
ਠੀਕ ਹੈ ਭਾਜੀ, ਖੋਲ।
ਲਓ ਜੀ, 15 ਤੋਂ ਜੇ ਵੱਧ ਹੋਏ ਹੁਣ ਤੇ ਭਾਈ ਕਹਿੰਦਾ ਕਿ ਡਬਲ ਪੈਸੇ ਦਿਆਂਗੇ।
ਆਪਣੇ ਕੋਈ ਇਹਦੇ ਵੀ ਦੁੱਧ ਹੈਗਾ ਜੀ, ਮੰਨ ਲਓ ਦੁੱਧ ਪਹਿਲਾਂ ਵੱਧ ਸੀ।
ਕਿੰਨਾ ਦੁੱਧ ਭਾਜੀ ਇਹਦਾ ਇਸ ਟਾਈਮ? ਅੱਛਾ ਜੀ।
ਪਰਸੋਂ ਬੱਚਾ ਮਰਿਆ, ਉਹਦੇ ਕਰਕੇ ਫਰਕ ਪਿਆ ਏ।
ਜਵਾਕ ਦਾ ਹੇਰਵਾ ਕਰਦੀ ਹੈ ਨਾ।
ਕਿਲੋ ਦੁੱਧ ਆ ਝੋਟੀ ਥੱਲੇ।
ਠੀਕ ਆ, ਠੀਕ ਆ ਜੀ।
10 ਤੋਂ ਪਲੱਸ ਆ ਹੁਣ।
ਲਓ ਜੀ।
12 ਤੋਂ ਪਲੱਸ ਸੀ।
ਅੱਛਾ ਜੀ।
ਹੁਣ 10 ਤੋਂ ਪਲੱਸ ਆ।
ਠੀਕ ਆ, ਠੀਕ ਆ। ਲਓ ਜੀ, ਪਹਿਲਾਂ 12 ਲੀਟਰ ਤੋਂ ਪਲੱਸ ਸੀ ਤੇ ਥੋੜ੍ਹਾ ਜਿਹਾ ਜਵਾਕ ਦੇ ਕਰਕੇ। ਹਾਂਜੀ।
ਇਹ ਉਸ ਤਰ੍ਹਾਂ ਭਾਵੇਂ ਡਰੇ।
ਅੱਛਾ ਜੀ।
ਵੇਖਿਓ, ਉਸ ਤਰ੍ਹਾਂ ਨਹੀਂ ਕੋਈ ਗੱਲ। ਆ ਵੇਖੋ, ਆ ਵੇਖੋ।
ਠੀਕ ਆ, ਠੀਕ ਆ। ਲਓ ਜੀ, ਠੰਡੀ ਧੀਰੀ ਆ ਕਰਮ ਵਾਲੀ।
ਜਿਸ ਤਰ੍ਹਾਂ ਮਰਜੀ।
ਧਾਰ ਤੇ ਮਿਲ ਪੈਂਦੀ ਆ।
ਹਾਂ।
ਠੀਕ ਆ ਜੀ। ਲਓ ਜੀ, ਚੱਡਾ ਚੁੱਡਾ ਇਹਦਾ ਵੀ ਪਾ ਕਮਾਲ ਆ। ਤੇ ਕਿੰਨਵਾਂ ਸੂਆ ਸੂਈ ਭਾਜੀ?
ਪਹਿਲਾ ਭਾਜੀ ਸੂਆ।
ਸੂਆ ਪਹਿਲਾ ਹੀ?
ਹਾਂ, ਹਰਿਆਣੇ ਦੀ ਝੋਟੀ।
ਹਰਿਆਣੇ ਦੀ ਝੋਟੀ ਦਾ ਸੂਆ ਪਹਿਲਾ ਹੀ ਆ ਗਿਆ ਜੇ, ਮੋਹਰਾ ਨਸਲ ਦੀ ਆ ਤੇ 10 12 ਤੋਂ ਪਲੱਸ ਹੀ ਤੇ ਹੁਣ 10 ਤੋਂ ਪਲੱਸ ਦੁੱਧ ਹੋਊਗਾ, ਜਵਾਕ ਦੇ ਕਰਕੇ ਥੋੜ੍ਹਾ ਜਿਹਾ ਫਰਕ ਪੈ ਗਿਆ ਵਾ। ਤੇ ਚੈੱਕ ਕਰ ਸਕਦੇ ਜੇ, ਕੱਦ ਕਾਠ ਚੰਗਾ ਵਾ ਤੇ ਫੁਲਕਾਰੀਆਂ ਉੱਤੇ ਪੈਂਦੀਆਂ ਜਿਹੜੀ ਕੋਈ ਚੀਜ਼ ਹੁੰਦੀ ਆ। ਬਿਲਕੁਲ ਸਹੀ ਗੱਲ ਆ, ਚੈੱਕ ਕਰ ਸਕਦੇ ਤੁਸੀਂ।
ਰਾਜੂ, ਖਿਲਾਰ ਕੇ ਰੱਖ ਦੇ।
ਤੇ ਕਿੰਨਾ ਕੁ ਤੁਹਾਡੇ ਹਿਸਾਬ ਨਾਲ ਕੋਈ ਸੇਵਾ ਕਰੂ ਤੇ ਦੁੱਧ ਕੱਢ ਸਕਦੀ ਭਾਜੀ? ਰੋਕੋ ਭਾਈ, ਰੋਕੋ, ਰੋਕੋ। ਲਓ ਜੀ, ਕੱਦ ਕੁੱਦ ਜਿਹੜਾ ਚੰਗਾ ਵਾ।
ਆ ਵੇਖਿਓ ਭਾਜੀ।
ਠੰਡੀ ਧੀਰੀ ਆ ਕਰਮ ਵਾਲੀ।
ਆ ਵੇਖਿਓ।
ਲਓ ਜੀ, ਧਾਰ ਤੇ ਮਿਲਦੀ ਜੇ, ਭਾਵੇਂ ਆ ਵਿਹੜੇ ਦੇ ਅੱਧ ਵਿੱਚ ਘਰ ਵੀ ਤੁਸੀਂ ਖਿਲਾਰ ਕੇ ਚਵਾਈ ਕਰ ਸਕਦੇ ਜਿਹੜੀ ਠੰਡੀ ਧੀਰੀ ਆ ਕਰਮ ਵਾਲੀ।
ਆ ਵੇਖੋ।
ਹਾਂਜੀ।
ਚਵਾਈ ਵੇਖੋ, ਵਿਖਾ ਦਿਓ ਨਾ ਮਾੜੀ ਜੀ।
ਹਾਂ, ਦਿਖਾ ਦਿੰਦੇ ਲਾਗੇ ਤੋਂ।
ਆ ਦਿਖਾਓ, ਆ ਵੇਖੋ।
ਠੀਕ ਆ, ਠੀਕ ਆ। ਲਓ, ਚਵਾਈ ਚੂਈ ਜਿਹੜੀ ਨਰਮ ਆ।
ਸੀਲ ਠੰਡੀ ਆ।
ਤੇ ਹੈ ਵੀ ਠੰਡੀ ਧੀਰੀ ਆ ਕਰਮ ਵਾਲੀ, ਚੈੱਕ ਕਰਾ ਦਿੰਦੇ। ਬਾਕੀ ਫੁਲਕਾਰੀ ਵੀ ਲਾਹ ਕੇ ਆਪਾਂ ਦਿਖਾਤੀ ਤੁਹਾਨੂੰ। ਤੇ ਰਾਜੀ ਰੂਜੀ ਚਲੋ ਬਹੁਤ ਆ। ਤੇ ਦੱਸਿਆ ਨਹੀਂ ਭਾਜੀ ਕਿੰਨਾ ਕੁ ਕੱਢ ਜੂਗੀ ਦੁੱਧ?
ਭਾਜੀ, 14 ਤੋਂ ਪਲੱਸ ਜਾਊਗੀ ਝੋਟੀ।
14 ਤੋਂ ਪਲੱਸ।
ਇਲਾਕੇ ਬੜੇ ਚੰਗੇ ਦੀ ਭਾਜੀ।
ਅੱਛਾ ਜੀ।
ਹਾਂ, ਇਹ ਹੈਗੀ ਆ ਫਤਿਹਾਬਾਦ ਦੀ।
ਠੀਕ ਆ। ਲਓ ਜੀ, ਫਤਿਹਾਬਾਦ ਤੋਂ ਆਈ ਆ ਕਰਮ ਵਾਲੀ ਤੇ ਚੱਡਾ ਚੁੱਡਾ ਚੰਗਾ ਵਾ ਤੇ ਹੈ ਵੀ ਚੰਗੀ ਆ, ਮੋਹਰਾ ਨਸਲ ਦੀ ਝੋਟੀ ਆ ਗਈ।
ਆਪਾਂ ਗੱਬਣ ਲੈਂਦੀ ਝੋਟੀ ਭਾਜੀ।
ਅੱਛਾ ਜੀ।
ਆਪਾਂ ਨੂੰ ਇਹ ਵੀ ਵਿਕ ਜੂ, ਠੀਕ ਆ, ਨਾ ਵਿਕੂ ਤੇ ਕੋਈ ਚੱਕਰ ਨਹੀਂ।
ਠੀਕ ਆ।
ਠੀਕ ਹੈ ਕਿ ਨਹੀਂ?
ਬਿਲਕੁਲ ਬਿਲਕੁਲ।
ਹਾਂਜੀ।
ਤੇ ਲਓ ਜੀ, 14 ਲੀਟਰ ਜਿਹੜਾ ਦੁੱਧ ਭਰੂਗੀ ਕਰਮ ਵਾਲੀ, ਕੋਈ ਸਾਂਭਣ ਵਾਲਾ ਭਰਾ ਖੜੇ।
ਬਹੁਤ ਹੀ ਚੰਗੀ ਝੋਟੀ।
14 ਤੋਂ ਪਲੱਸ ਦੁੱਧ ਕੱਢੂਗੀ, ਕੋਈ ਸਾਂਭਣ ਵਾਲਾ ਭਰਾ ਖੜੇ। ਝੋਟੀ ਚੰਗੀ ਆ ਤੇ ਪਹਿਲਾ ਸੂਆ ਸੂਈ ਆ ਕਰਮ ਵਾਲੀ। ਚੱਡਾ ਤੁਸੀਂ ਵੇਖ ਸਕਦੇ ਐਨ HF ਗਾਂ ਵਰਗਾ ਲੱਗਾ ਪਿਆ ਵਾ।
ਬਹੁਤ ਹੀ ਚੰਗੀ ਝੋਟੀ ਆ।
ਚਲੋ ਜੀ, ਨਾੜਾਂ ਨੂੜਾਂ ਵੀ ਵੇਖ ਸਕਦੇ ਜੇ, ਥਣਾਂ ਦਾ ਸਾਈਜ਼ ਗਿਆ ਜਿਹੜਾ ਚੰਗਾ। ਤੇ ਮੁੱਲ ਭਾਜੀ ਇਹਦਾ ਕੀ ਕਰਨਾ ਜੀ?
ਮੁੱਲ ਭਾਜੀ, ਜਿਸ ਤਰ੍ਹਾਂ ਦੀ ਝੋਟੀ ਆ ਨਾ, ਮੰਨ ਲਓ ਵੀ 1.5-1.5 ਲੱਖ ਦੀ ਝੋਟੀ ਵਿਕਣ ਡਈ ਏਦਾਂ ਦੀ।
ਹਾਂਜੀ। ਹਾਂਜੀ।
ਆਪਾਂ ਜਾਇਜ਼ ਦੇ ਦੇਣੀ ਆ।
ਬਿਲਕੁਲ ਸਹੀ ਗੱਲ ਆ।
ਠੀਕ ਆ।
ਹਾਂਜੀ।
ਆਪਾਂ ਝੋਟੀ ਦੇ ਦਈਏ ਲੱਖ ਦੀ ਭਾਜੀ?
ਚਲ ਕਰ ਦਈਏ ਜਾਇਜ਼ ਜਿਹਾ, ਜਵਾਕ ਹੁਣ ਮਰ ਗਿਆ, ਉਹਦੇ ਕਰਕੇ ਆਪਾਂ ਨੂੰ ਹਨਾ ਕਰਨਾ ਹੀ ਪੈਣਾ ਵਾ।
ਮਰ ਗਿਆ ਪਰ ਸੀਲ ਬੜੀ ਆ ਨਾ ਝੋਟੀ।
ਠੀਕ ਆ, ਉਹ ਤੇ ਗੱਲ ਸਹੀ ਆ ਤੁਹਾਡੀ, ਚਲੋ।
ਇਹ ਕਿਹੜੀ ਵੀ ਕੋਈ ਗੱਲ ਆ।
ਹਾਂਜੀ, ਕਰ ਦਈਏ ਫਿਰ ਇਹ ਵੀ ਹਾਂ।
95 ਦੀ ਦੇ ਦਾਂਗੇ ਭਾਜੀ।
ਹਾਂ ਨਾ ਹੀ ਦੱਸ ਦਿਓ ਫਿਰ।
ਹਾਂ ਨਾ, 100 ਰੁਪਈਆ ਛੋੜ ਹੀ ਕਰਨੀ, 90,000 ਦੀ ਭਾਈ ਝੋਟੀ ਦੇਵਾਂਗੇ।
ਲਓ ਜੀ, 90,000 ਦੀ 14 ਲੀਟਰ ਵਾਲੀ, ਬਿਲਕੁਲ ਇਹਦਾ ਵੀ ਜਾਇਜ਼ ਮੁੱਲ ਕਰਤਾ ਵੀਰ ਨੇ। ਚਲੋ ਕੋਈ ਸਾਂਭਣ ਵਾਲਾ ਭਰਾ ਖੜੇ।
ਹਾਂਜੀ ਹਾਂਜੀ।
ਤੇ ਬਾਕੀ ਝੋਟੀ ਚੰਗੀ ਆ, ਪਹਿਲਾ ਸੂਆ ਸੂਈ ਕਰਮ ਵਾਲੀ, ਸਿੰਗ ਸੁੰਗ ਵੀ ਚੰਗਾ ਵਾ।
ਹਾਂਜੀ।
ਤੇ ਹੈ ਵੀ ਠੰਡੀ ਧੀਰੀ ਆ। ਇੱਧਰ ਬੂਰੀ ਦਿਖਾਉਣੀ?
ਬੂਰੀ ਵਿਖਾ ਦਿਓ, ਹਜੇ ਨਹੀਂ ਮੈਂ ਪਾਉਣੀ।
ਅੱਛਾ ਜੀ।
ਵਿਖਾ ਦਿਓ, ਚੋਲੀ ਆ ਮੈਂ।
ਠੀਕ ਆ।
ਇਹ ਨਾ ਦਵਾਂਗੇ ਜੇ ਖਲੋ ਕੇ।
ਠੀਕ ਆ, ਸਾਂਭ ਕੇ।
ਹਾਂ, ਸਾਂਭ ਕੇ ਦਵਾਂਗੇ।
ਠੀਕ ਆ, ਠੀਕ ਆ। ਲਓ ਜੀ, ਸਾਂਭ ਕੇ ਬਾਈ ਕਹਿੰਦਾ ਕਿ ਦਿਆਂਗੇ, ਲਾਂਭੇ ਵਾਲਾ ਕੰਮ ਨਹੀਂ ਆਪਾਂ ਕਰਨਾ ਤੇ ਨਾ ਹੀ ਹਨਾ।
ਆਹ ਵੇਖੋ।
ਮਹਾਰਾਜ ਦਾ ਆ ਜਾਓ, ਆ ਨਗੀਨਾ ਦਿਖਾਉਂਦੇ ਆ ਤੁਹਾਨੂੰ।
ਭਾਜੀ ਵੇਖੋ ਪੀਸ।
ਲਓ ਜੀ, ਕੋਕਾ ਪੀਸ ਹੀ ਆ ਗਿਆ ਜੀ, ਮੀਣੀ ਤੇ ਸਿੰਗ ਵੀ ਜਿਹੜੇ ਦੋਵੇਂ ਹਿਲਦੇ ਆ। ਤੇ ਆਹ ਬਾਈ ਨੇ ਛਡਾਈ ਸੀ ਕੱਲ੍ਹ।
ਵੇਖੋ ਭਾਜੀ।
ਤੇ ਚਾਰ ਛਡਾਈਆਂ ਸੀ, ਤਿੰਨ ਉੱਥੇ ਵੇਚਤੀਆਂ।
ਆਹ ਵੇਖੋ ਭਾਜੀ।
ਤੇ ਇੱਕ ਬਾਈ ਕਹਿੰਦਾ ਕਿ ਘਰ ਖੜਨੀ ਖੜਨੀ ਆਪਾਂ।
ਨਹੀਂ ਨਹੀਂ ਭਾਜੀ, ਦੋ ਲੈਂਦੀਆਂ, ਤਿੰਨ ਘਰ ਲੈਂਦੀਆਂ ਕਿ ਆਪਾਂ।
ਤਿੰਨ?
ਦੋ ਸਵੇਰੇ ਘਲਾਤੀਆਂ ਘਰੋਂ।
ਠੀਕ ਆ, ਠੀਕ ਆ, ਠੀਕ ਆ।
ਇੱਕ ਉਹ ਭੋਡੀ ਉੱਥੋਂ ਆਪਾਂ ਘਲਾਈ ਗਾਂਹ ਕੇ।
ਅੱਛਾ, ਹਾਂ, ਭੋਡੀ ਬਾਈ ਨੇ ਗਾਂਹ ਘੱਲਤੀ, ਚਾਰ ਲਈਆਂ ਸੀ। ਤੇ ਬਹੁਤ ਹੀ ਚੰਗੀ ਗੱਲ ਆ। ਤੇ ਚੈੱਕ ਕਰ ਸਕਦੇ ਸਿੰਗ ਸੁੰਗ ਬਾਈ, ਲਾਇਓ ਮਾੜਾ ਜਿਹਾ, ਹੁਣ ਦਿਖਾਈਏ।
ਆਹ ਵੇਖੋ ਭਾਜੀ।
ਲਓ ਜੀ, ਐਨ ਮੂਲੀ ਵਾਂਗੂ ਹਿੱਲਦੇ ਪਏ ਆ।
ਅਸਲ ਮੀਣੀ ਇਹ ਆ।
ਬਿਲਕੁਲ ਸਹੀ ਗੱਲ ਆ ਜੀ।
ਮੰਨ ਲਓ, ਹੋਰ ਕੁੱਡੀਆਂ ਤੇ ਸਾਰੀਆਂ ਮਿਲ ਜਾਂਦੀਆਂ, ਕੁੱਡਾਂ ਤੇ 100 ਡੰਗਰ ਹੁੰਦੇ ਆ।
ਬਿਲਕੁਲ, ਹਾਂਜੀ, ਹਾਂਜੀ।
ਮੀਣੀ ਆ ਨਾ ਮੀਣੀ।
ਹਾਂਜੀ, ਘੱਟ ਲੱਭਦੀ, ਘੱਟ ਲੱਭਦੀ।
ਥਣ ਥੁਣ ਵਿਖਾਓ ਭਾਜੀ।
ਲਓ ਜੀ, ਬਾਹਰ ਨਾ ਕੱਢ ਦਈਏ ਇਹਨੂੰ?
ਬਾਹਰ ਨਹੀਂ, ਇੱਥੇ ਵਿਖਾ ਦਿਓ।
ਇੱਥੇ ਦਿਖਾ ਦਈਏ।
ਵਿਖਾ ਦਿਓ, ਵੇਖੋ ਥਣ।
ਲਓ ਜੀ, ਥਣ ਥੁਣ ਜਿਹੜਾ ਬਹੁਤ ਹੀ ਜ਼ਿਆਦਾ ਵਿਰਲ ਤੇ ਲੱਗਾ ਵਾ। ਤੇ ਚਲੋ ਕੋਈ ਸਾਂਭਣ ਵਾਲਾ ਭਰਾ ਖੜੇ ਹਨਾ।
ਹਾਂ, 6 ਮਹੀਨਿਆਂ ਤੱਕ ਬਣ ਜਾਣੀ ਆ।
ਠੀਕ ਹੈ। ਲਓ ਜੀ, ਆ ਹੁਣ ਤੁਸੀਂ ਚੈੱਕ ਕਰ ਸਕਦੇ ਜੇ, ਥਣ ਥੁਣ ਜਿਹੜਾ ਚੰਗਾ, ਹਨੇਰਾ ਹੋ ਗਿਆ, ਲਾਈਟ ਜਗਾਉਣੀ ਪਈ ਆ। ਤੇ ਥਣ ਵੀ ਜਿਹੜਾ ਗਿੱਠੋਂ ਬਾਹਰ ਕੱਢੂਗੀ ਕਰਮ ਵਾਲੀ ਜਿੱਦਣ ਤਿਆਰ ਹੋ ਗਈ।
ਬਹੁਤ ਚੰਗੀ ਕੱਟੀ ਵੇਖੋ।
ਬਾਈ, ਕਿੰਨੇ ਕੁ ਦੀ ਦੇਣੀ ਏ?
ਇਹ ਵੀਰ ਜੀ ਆਪਾਂ ਜਿੰਨੇ ਦੀ ਲਈ ਆ ਨਾ, ਓਨੇ ਦੀ ਦੇ ਦੇਣੀ ਆ।
ਹਾਂਜੀ, ਓਨੇ ਦੀ?
ਹਾਂਜੀ।
ਕਮਾਈ ਨਹੀਂ ਕਰਨੀ?
ਨਾ ਨਾ, ਕਮਾਈ ਨਹੀਂ ਕਰਨੀ। 22,000 ਦੀ ਆਪਾਂ,
ਜਾਨ ਬਚਾਈ ਆ ਹਨਾ, ਚਲੋ ਕੋਈ ਸਾਂਭਣ ਵਾਲਾ ਲੈ ਜਾਊਗਾ ਤੇ ਚਲੋ ਬਹੁਤ ਹੀ ਚੰਗੀ ਗੱਲ।
ਹਾਂ, ਆਪਾਂ ਲਈ ਉੱਥੋਂ 21 ਦੀ, 1000 ਕਿਰਾਇਆ ਪਿਆ ਸੀ।
ਅੱਛਾ ਜੀ, ਠੀਕ ਆ,
22,000 ਦੀ ਲਈ ਆ ਤੇ 22 ਦੀ ਆਪਾਂ ਦੇ ਦੇਣੀ ਆ।
ਠੀਕ ਆ।
ਹਾਂਜੀ,
ਲਓ ਜੀ, 22,000 ਦੀ ਬਾਈ ਕਹਿੰਦਾ ਕਿ ਪਈ ਆ ਤੇ 22 ਦੀ ਆਪਾਂ ਦੇ ਦੇਣੀ ਆ।
ਵੇਖੋ ਬਹੁਤ ਚੰਗੀ ਕੱਟੀ ਵੇਖੋ।
ਤੇ ਝੋਟੀ ਚੰਗੀ ਆ, ਕੋਈ ਸਾਂਭੇ ਆਵੇ ਉਹ ਸਿੰਗ ਸੁੰਗ ਜਿਹੜੇ ਐਨ।
ਕੋਈ ਮੇਰਾ ਵੀਰ ਲਾਵੇ, ਇਹ ਨਾ ਕੋਈ ਕਵੇ 20 ਲੈ ਲਓ, 19 ਲੈ ਲਓ, ਆਪਾਂ ਜਿੰਨੇ ਦੀ ਲਈ ਆ ਓਨੇ ਦੀ ਦੇਣੀ ਆ, ਠੀਕ ਆ।
ਅੱਛਾ ਜੀ, ਠੀਕ ਆ, ਬਿਲਕੁਲ ਸਹੀ ਗੱਲ ਆ ਜੀ।
ਆ ਕਈ ਵੀਰਾਂ ਨੂੰ ਹੁੰਦੀ ਆ 20 ਲੈ ਲਓ, 22 ਦੀ ਲਈ ਆ ਤੇ 22 ਦੀ ਦੇਣੀ ਆ।
ਠੀਕ ਆ। ਲਓ ਜੀ, 22 ਦੀ ਲਈ ਤੇ ਬਾਈ ਕਹਿੰਦਾ ਬਾਈ।
ਹਾਂ, 23 ਵੀ ਨਹੀਂ ਲੈਣਾ, ਨਾ 23 ਲੈਣਾ ਤੇ ਨਾ 21 ਲੈਣਾ,
ਅੱਛਾ ਜੀ, ਨਾ 21 ਲੈਣਾ, 22 ਲੈਣਾ ਤੇ 100 ਰੁਪਏ ਛੱਡਣਾ ਪੈਣਾ।
22 ਲੈਣਾ। ਉਹ ਕਰਦਾ ਮੈਂ ਛੋਟ ਖੁਸ਼ੀ ਨਾਲ।
ਲਓ ਜੀ, 22 ਚੋਂ ਬਾਈ ਕਹਿੰਦਾ 100 ਰੁਪਈਆ ਛੱਡ ਦਿਆਂਗੇ। ਤੇ ਪਸ਼ੂ ਬਾਈ ਦੇ ਕੋਲ ਚੰਗੇ ਤੇ ਰੇਟ ਬਿਲਕੁਲ ਜਾਇਜ਼ ਪਾਤੇ ਆ ਵੀਰ ਨੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਤਾਂ ਕਿ ਚਲੋ ਕਿ ਅੱਗੇ ਵੀਰ ਭਰਾ ਨੇ ਪਸ਼ੂ ਖਰੀਦਣਾ ਹੁੰਦਾ ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।